ਟੀਮਾਂ ਬਣਾਈਆਂ ਹੁੰਦੀਆਂ ਸੀ ਜਿਹੜੀਆਂ, ਮਤਲਬ ਇੱਕ ਟੀਮ ਤਾਂ ਹੁੰਦੀ ਸੀ, ਜਦੋਂ ਕਿਸੇ ਨੇ ਨਾਅਰਾ ਮਾਰਨਾ ਤਾਂ ਉਹਦੇ ਅੱਗੇ ਉਹਨੇ ਇੱਕ ਪੰਜਾਬ ਸਰਕਾਰ ਜਿੰਦਾਬਾਦ ਦਾ ਇੱਕ ਵੱਡਾ ਸਾਰਾ ਝੰਡਾ ਬਣਾਇਆ ਹੁੰਦਾ ਸੀ, ਦੋ ਜਣਿਆਂ ਨੇ ਝੰਡਾ ਅੱਗੇ ਕਰ ਲੈਣਾ ਤੇ ਇੱਕ ਜਿਹੜੀ ਟੀਮ ਨੇੜੇ ਹੁੰਦੀ ਸੀ ਉਹ ਰੋ ਰੋਆਂ ਵੰਡੀਆਂ ਹੁੰਦੀਆਂ ਸੀਗੀਆਂ ਵੀ ਆਹ ਆਹ ਚਾਰ ਲਾਈਨਾਂ ਤੁਹਾਡੇ ਕੋਲੇ ਆ, ਉਹ ਉਹ ਅਹ, ਜਿਹੜੀਆਂ ਪਿਕਅਪ ਪਾਰਟੀਆਂ ਹੁੰਦੀਆਂ ਉਹ ਬਣਾਈਆਂ ਹੋਈਆਂ ਸੀ।
ਹਾਂਜੀ। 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 ਹਾਂਜੀ।
ਤਾਂ ਜੀ ਉਹ ਮਗਰੋਂ ਉਹਨੂੰ ਚੱਕ ਲੈਂਦੇ ਸੀ ਤੇ ਉਹ ਬਾਹਰ ਜਾ ਕੇ ਬੱਸ 'ਚ ਬਿਠਾ ਦਿੰਦੇ ਸੀ।
ਹਾਂਜੀ।
ਉਹ ਇਨ ਦੀ ਮੀਨ ਟਾਈਮ ਜਦੋਂ ਜਿੰਨੀ ਦੇਰ ਬੱਸ 'ਚ ਬਿਠਾਉਂਦੇ ਬਿਠਾਉਂਦੇ ਨਾ, ਉਹ ਮਾਰ ਮਾਰ ਕੇ ਹੁੱਜਾਂ ਉਹ ਬੰਦੇ ਦਾ ਮਤਲਬ ਘਾਣ ਕਰ ਦਿੰਦੇ ਸੀ।
ਹਾਂਜੀ। ਹਾਂਜੀ।
ਉਹਦੇ 'ਚ ਇੱਕ ਹੋਰ ਪੁਆਇੰਟ ਹੁੰਦਾ ਸੀ ਵੀ ਜਦੋਂ ਜਿਹੜੇ ਬੰਦੇ ਨੇ ਕੋਈ ਨਾਅਰਾ ਮਾਰਨਾ ਤਾਂ ਉਦੋਂ ਉਹਨੇ ਪ੍ਰੈਸ ਨਾਲ ਉਹਦੀ ਗਿੱਟਮਿੱਟ ਹੁੰਦੀ ਸੀ।
ਹੂੰ।
ਜਦੋਂ ਜਿੰਨੀ ਦੇਰ ਪ੍ਰੈਸ 'ਚ ਨਾ ਲੱਗੇ ਤਾਂ ਉਹਦਾ ਮਤਲਬ ਨਾਅਰਾ ਮਾਰਨ ਦਾ ਕੋਈ ਮਤਲਬ ਫਾਇਦਾ ਨਹੀਂ ਸੀਗਾ। ਤਾਂ ਉਹ ਪ੍ਰੈਸ ਵਾਲਿਆਂ 'ਤੇ ਨਿਗਾਹ ਹੁੰਦੀ ਸਾਡੀ ਵੀ ਜਦੋਂ ਪ੍ਰੈਸ ਵਾਲੇ ਇੱਕ ਇੱਕ ਪਾਸੇ ਨੂੰ ਦੇਖਣਗੇ ਜਾਂ ਇੱਕਦਮ ਟਰਨ ਕਰਨਗੇ ਤਾਂ ਸਮਝ ਲਓ ਕਿ ਨਾਅਰਾ ਵੱਜਣ ਲੱਗਿਆ ਉਸ ਪਾਸੇ।
ਹਾਂ। ਹਾਂਜੀ ਹਾਂਜੀ।
ਇੱਦਾਂ ਹੀ ਪਹਿਲੇ ਬੰਦੇ ਨੇ ਅਹ, ਪੰਜਾਬ ਸਰਕਾਰ ਮੁਰਦਾਬਾਦ ਨਾਅਰਾ ਲਾਇਆ, ਉਹਨੂੰ ਨਾਲ ਹੀ ਉਹਦੇ ਮੂੰਹ 'ਤੇ ਹੱਥ ਰੱਖਿਆ, ਹੱਥ ਰੱਖ ਕੇ ਦੱਬ ਕੇ ਤੇ ਬਾਹਰ ਲੈ ਗਏ।
ਹਾਂਜੀ। ਹਾਂਜੀ।
ਇੰਨੀ ਦੇਰ ਨੂੰ ਇੱਕ ਹੋਰ ਪਰਲੇ ਪਾਸੇ ਨੇ ਨਾਅਰਾ ਲਾਇਆ, ਉਹਨੂੰ ਵੀ ਦੱਬ ਕੇ ਬਾਹਰ ਲੈ ਗਏ।
ਹਾਂਜੀ।
ਤੇ ਇੰਨੀ ਦੇਰ ਨੂੰ ਇੱਕ ਹੋਰ ਖੜਾ ਹੋਇਆ ਜਥੇਦਾਰ ਟਾਈਪ ਬੰਦਾ, ਉਹ ਵੀ ਨਾਅਰਾ ਲਾਉਣ ਲੱਗਿਆ ਤੇ ਉਹਦਾ ਮੂੰਹ ਦੱਬ ਦੱਬ ਕੇ ਤੇ ਉਹ ਘੜੀਸ ਕੇ ਲੈ ਗਏ ਜੀ ਉਹਨੂੰ, ਮਤਲਬ ਅਹ, ਬਾਹਰ ਨੂੰ ਲੈ ਗਏ।
ਹਾਂਜੀ। ਹਾਂ। ਬਾਹਰ ਨੂੰ। ਹਾਂਜੀ।
ਜਾਂਦੇ ਜਾਂਦੇ ਉਹਦੇ ਵੀ ਹੁੱਜਾਂ ਹਾਜਾਂ ਮਾਰ ਕੇ ਉਹਦਾ ਜਦੋਂ ਬਾਹਰ ਉਹ ਹੱਥ ਪਾਸੇ ਕੀਤਾ, ਉਹ ਕਹਿੰਦਾ ਬੰਦਰੋ ਮੈਂ ਤਾਂ ਜਥੇਦਾਰ ਆ, ਕਹਿੰਦਾ ਮੈਂ ਤਾਂ ਪੰਜਾਬ ਸਰਕਾਰ ਜਿੰਦਾਬਾਦ ਦਾ ਨਾਅਰਾ ਲਾਉਣ ਲੱਗਿਆ ਸੀਗਾ।